ਪਿੰਡ ਸਹਿਣਾ ਵਿਖੇ ਸੁਖਵਿੰਦਰ ਕਲਕੱਤਾ ਸਰਪੰਚ ਦਾ ਜੋ ਕਤਲ ਹੁੰਦਾ ਹੈ, ਉਸ ਕਤਲ ਦੇ ਮਾਮਲੇ ਵਿੱਚ ਅੱਜ ਜਗਦੀਪ ਰੰਧਾਵਾ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਰਿਵਾਰ ਦੁਆਰਾ ਜੋ ਧਰਨਾ ਲਗਾਇਆ ਗਿਆ, ਉਹਦੇ ਵਿੱਚ ਪਹੁੰਚਿਆ ਤੇ ਧਰਨੇ ਦੌਰਾਨ ਜਗਦੀਪ ਰੰਧਾਵਾ ਨੇ ਮਾਨ ਸਰਕਾਰ ਨੂੰ ਕਾਫੀ ਖਰੀਆਂ ਖੋਟੀਆਂ ਸੁਣਾਈਆਂ। ਉਹਨਾਂ ਕਿਹਾ ਕਿ ਜਿਹੜੇ ਵਾਅਦੇ ਕਰਕੇ ਮਾਨ ਸਰਕਾਰ ਆਈ ਸੀ, ਉਹਨਾਂ ਤੋਂ ਭੱਜ ਰਹੀ ਹੈ ਤੇ ਲਗਾਤਾਰ ਨੌਜਵਾਨਾਂ ਦੇ ਕਤਲ ਹੋ ਰਹੇ ਹਨ ਤੇ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੋ ਰਹੀ ਹੈ।
ਬਾਈ ਬਹੁਤ ਯਾਰ ਰੋਣ ਆਉਂਦਾ, ਤਰਸ ਆਉਂਦਾ ਗਾ ਉਹਦੀ ਹਾਲਤ ਦੇਖ ਕੇ, ਜਿਹੜੇ ਹਿਸਾਬ ਨਾਲ ਉਹਦੀ ਫੋਟੋ ਵਾਇਰਲ ਹੋਈ ਹੈ ਗੋਲੀ ਵੱਜਣ ਤੋਂ ਬਾਅਦ। ਬਾਈ ਉਹ ਕੋਈ ਮੁੱਦਾ ਉਹਨੇ ਛੱਡੇ ਨਹੀਂ। ਅਸੀਂ ਪੰਜਾਬ ਦਾ ਜਿਹੜੇ ਵੀ ਮੁੱਦੇ ਤੇ ਹੁੰਦੇ ਸੀਗੇ, ਜਾਂਦੇ ਹੁੰਦੇ ਸੀ, ਉਹਨੇ ਆਉਣਾ ਹੀ ਸੀਗਾ। ਉਹਨੇ ਕਦੇ ਕੋਈ ਐ ਨਿਰਪੱਖ ਨਹੀਂ ਕਰਿਆ ਸੀ ਵੀ ਆ ਕਿਹਦਾ ਇਕੱਠ ਆ ਕਿਹਦਾ ਨਹੀਂ। ਉਹਨੇ ਜਿੱਥੇ ਵੀ ਪੰਜਾਬ ਦੀ ਗੱਲ ਹੁੰਦੀ ਸੀ, ਉਹਨੇ ਵਿਚਾਰੇ ਨੇ ਪਹੁੰਚਣਾ ਹੀ ਸੀਗਾ। ਪੂਰਾ ਨਰਮ ਬੰਦਾ ਸੀਗਾ, ਕਿਸੇ ਪੱਖੋਂ ਯਾਰ ਬੰਦੇ 'ਚ ਹੈ ਹੀ ਨਹੀਂ ਸੀ ਬਲ ਸਾਲ। ਸੱਚਾ ਜਿਹਾ ਬੰਦਾ ਸੀਗਾ, ਸੱਚਾ ਇਨਸਾਨ ਸੀਗਾ ਤੇ ਬਹੁਤ ਵਧੀਆ। ਉਹ ਪੰਜਾਬ ਦਾ ਇੱਕ ਦਰਦ ਰੱਖਦਾ ਸੀਗਾ, ਉਹਨੂੰ ਅੰਦਰੋਂ ਦਰਦ ਸੀਗਾ। ਉਹ ਗੱਲਾਂ ਬਾਤਾਂ ਵੀ ਜਦੋਂ ਸਾਡੇ ਨਾਲ ਸਟੇਜ ਤੇ ਮਿਲਦਾ, ਉਹ ਕਰਦਾ ਰਹਿੰਦਾ ਵੀ ਪੰਜਾਬ ਦਾ ਕੀ ਬਣੂ ਜੀ, ਪੰਜਾਬ ਨਾਲ ਐ ਹੋ ਰਿਹਾ, ਪੰਜਾਬ 'ਚ ਨਸ਼ਾ ਵੱਧ ਗਿਆ, ਪੰਜਾਬੀ ਬਾਹਰ ਜਾ ਰਹੇ ਆ। ਉਹ ਇਹ ਗੱਲਾਂ ਕਰਦਾ ਰਹਿੰਦਾ ਸੀ, ਅਕਸਰ ਇੰਟਰਵਿਊਆਂ 'ਚ ਵੀ ਕਰਦਾ ਰਹਿੰਦਾ ਸੀ, ਉਹ ਵੀ ਜਦੋਂ ਕਿੱਥੇ ਬਹਿੰਦੇ ਸੀ ਤਾਂ ਉਹ ਗੱਲ ਅਕਸਰ ਕਰਦੇ ਹੀ ਸੀਗਾ।
ਜਗਦੀਪ ਭਾਈ, ਤੁਸੀਂ ਬਹੁਤ ਬੇਬਾਕੀ ਨਾਲ ਬੋਲਦੇ ਹੁੰਦੇ ਹੋ ਨੈਟ ਤੇ, ਤੇ ਤੁਸੀਂ ਮ- ਅ, ਮੌਜੂਦਾ ਹਾਲਾਤਾਂ ਬਾਰੇ ਕੀ ਕਹੋਗੇ? ਪੰਜਾਬ ਦੇ ਹਾਲਾਤ ਤੁਹਾਨੂੰ ਕਿਵੇਂ ਲੱਗ ਰਹੇ, ਕਿੱਧਰ ਨੂੰ ਜਾ ਕਿੱਧਰ ਨੂੰ ਰਿਹਾ ਪੰਜਾਬ?
ਹਾਲਾਤ ਵੀਰੇ ਮਾੜੇ ਹੀ ਆ, ਨੌਜਵਾਨ ਤਾਂ ਬਹੁਤ ਡਰੇ ਹੋਏ ਆ, ਪਰਚੇ ਪੈ ਰਹੇ ਆ। ਊਂ ਵੀ ਮੂਸੇ ਵਾਲੇ ਤੋਂ ਲੈ ਕੇ ਹਨਾ ਰੋਜ਼ ਇੱਕ ਨਾ ਇੱਕ ਨੌਜਵਾਨ ਜਾ ਰਿਹਾ ਇੱਥੋਂ, ਜੋ ਕਿ ਬਹੁਤ ਮਾੜੀ ਗੱਲ ਆ ਯਾਰ ਬਾਈ। ਤੇ ਅੱਜ ਹਰ ਇੱਕ ਸਹਿਮਿਆ ਹੋਇਆ ਬੰਦਾ, ਹਰ ਪੰਜਾਬ ਦਾ ਬੰਦਾ ਸੋਚ ਰਿਹਾ ਵੀ ਆਹ ਕੀ ਹੋ ਰਿਹਾ ਯਾਰ, ਵੀ ਅਸੀਂ ਜਿਹੜੀ ਸਰਕਾਰ ਚੁਣੀ ਸੀ, ਸਾਨੂੰ ਨਹੀਂ ਲੱਗਦਾ ਸੀ ਵੀ ਇਹ ਜਿਹਾ ਕੁਛ ਹੋਣਾ। ਉਦੋਂ ਸ- ਲੋਕਾਂ ਨੂੰ ਇਹ ਲੱਗਦਾ ਸੀਗਾ ਵੀ ਸੱਚਿਓ ਸੱਥਾਂ 'ਚ ਚੱਲੂ ਸਰਕਾਰ। ਅੱਜ ਤੁਸੀਂ ਐਂ ਦੇਖ ਲਓ ਵੀ ਕਿਹੜੇ ਪੱਖੋਂ ਸਹੀ ਚੱਲ ਰਹੀ ਹੈ। ਕਰਜ਼ੇ ਪੱਖੋਂ ਦੇਖ ਲਓ ਵੀ ਕਿੰਨੇ ਵਾਰੀ ਕਰਜ਼ਾ ਚੱਕ ਲਿਆ, ਕੋਈ ਕੰਮ ਪੱਖੋਂ ਦੇਖ ਲਓ। ਇਹ ਮੁੱਖ ਮੰਤਰੀ ਸਾਹਿਬ ਨੂੰ ਮੈਂ ਰਿਸਪੈਕਟ ਤੌਰ ਤੇ ਪੁੱਛਣਾ ਚਾਹੁੰਦਾ ਇੱਕ ਗੱਲ ਵੀ ਚੌਵੀ ਘੰਟੇ ਚੁਟਕਲਿਆਂ ਨਾਲ ਤਾਂ ਨਹੀਂ ਪੰਜਾਬ ਚੱਲਣਾ ਯਾਰ। ਇਹ ਸੀਰੀਅਸ ਸੀਰੀਅਸ ਸਟੇਟ ਹੈ ਇਹ, ਇਹ ਅੱਜ ਦੀ ਨਹੀਂ, ਆਪਾਂ ਚੁਰਾਸੀ ਤੋਂ ਪਹਿਲਾਂ ਦੀ ਦੇਖ ਲਓ, ਸੀਰੀਅਸ ਸਟੇਟ ਆ। ਇੱਥੇ ਚੁਟਕਲਿਆਂ ਚਟਕਲਿਆਂ ਨਾਲ ਕੰਮ ਨਹੀਂ ਚੱਲਣਾ। ਇਕੱਲੇ ਤੁਸੀਂ ਚੁਟਕਲੇ ਸੁਣਾ ਜਾਂਦੇ ਹੋ, ਕੰਮ ਕੋਈ ਡੱਕਾ ਕਰਨਾ ਨਹੀਂ। ਹੜ੍ਹਾਂ 'ਚ ਚੁਟਕਲੇ, ਮੈਂ ਮੁਰਗੀਆਂ ਦੇ ਪੈਸੇ ਦੇ ਦੂੰ, ਆਂਡਿਆਂ ਦੇ ਦੂੰ। ਉਹ ਯਾਰ ਜਦੋਂ ਤੁਸੀਂ ਕਰਨਾ ਹੀ ਨਹੀਂ ਕੁਛ। ਮੈਨੂੰ ਲੱਗਦਾ ਵੀ ਇਹ ਪਹਿਲੀ ਸਰਕਾਰ ਆ ਵੀ ਜਿਹਨੇ ਸਾਢੇ ਚਾਰ ਸਾਲ ਹੋਣ ਵਾਲੇ ਆ, ਚਾਰ ਸਾਲ ਤਾਂ ਹੋ ਗਏ, ਵੀ ਕਿਸੇ ਇਹ ਇਹ ਪਹਿਲੀ ਸਰਕਾਰ ਆ ਵੀ ਕਿਸੇ ਪਿੰਡ 'ਚ ਹਜੇ ਤੱਕ ਕੋਈ ਗ੍ਰਾਂਟ ਆਈ ਨਹੀਂ।
ਬਿਲਕੁਲ
ਠੀਕ ਹੈ, ਬਾਰਾਂ ਹਜ਼ਾਰ ਕਰੋੜ ਦਾ ਬਾਰ-ਬਾਰ ਸੈਂਟਰ ਵਾਲੇ ਵੀ ਬੋਲ ਰਹੇ, ਉਹ ਕਿੱਧਰ ਗਿਆ?
ਹੂੰ।
ਤੁਸੀਂ ਐਂ ਦੇਖੋ ਵੀ ਇਹ ਸਰਕਾਰ ਤੇ ਇੰਨਾ ਗੁੱਸੇ ਹੋਏ ਵੇ ਆ ਪੰਜਾਬੀ, ਇਕੱਲੇ ਹਥਿਆਰਾਂ ਦੇ ਪੈਸੇ ਲਾ ਰਹੇ ਆ, ਐਡ ਤੇ ਪੈਸੇ ਲਾ ਰਹੇ ਆ।
ਹੂੰ।
ਰਾਜਸਥਾਨ 'ਚ ਅਖਬਾਰ ਡਿੱਗਦਾ, ਉਹਦੇ ਤੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਆ।
ਹੂੰ ਬਿਲਕੁਲ।
ਬਾਬਾ ਜੀ ਉੱਥੇ ਸਿੱਟਣ ਦੀ ਕੀ ਲੋੜ ਆ? ਉੱਥੇ ਕੀ ਤੁਸੀਂ ਵੋਟ ਲੈਣੀ ਆ ਯਾਰ? ਖਰਬਾਂ ਰੁਪਏ ਤੁਸੀਂ ਐ ਪਾਣੀ ਵਾਂਗੂ ਬਹਾ ਰਹੇ ਹੋ, ਦਿਲ ਚੀਰ ਕੇ ਲਿਜਾ ਰਹੇ ਹੋ ਪੰਜਾਬ ਦਾ ਤੁਸੀਂ। ਅਕਾਲੀ ਕਾਂਗਰਸੀ ਤੁਹਾਨੂੰ ਲੁੱਟਦੇ ਸੀ, ਇੱਥੇ ਹੀ ਹਵੇਲੀ ਪਾਉਂਦੇ ਸੀ, ਇੱਥੇ ਹੀ ਫੈਕਟਰੀ ਲਾਉਂਦੇ ਸੀ, ਇੱਥੇ ਹੀ ਕਰਦੇ ਸੀ ਸਾਰਾ ਕੁਝ ਪੈਸਾ। ਇਹ ਤੁਸੀਂ ਪੱਤਰਕਾਰ ਭਾਈਚਾਰਾ, ਤੁਸੀਂ ਆਪ ਦੱਸੋ, ਤੁਹਾਡੇ ਵੀ ਦਿਲ ਚੋਂ ਯਾਰ ਚੀਜ਼ ਨਿਕਲਦੀ ਹੋਊ ਵੀ ਐਂ ਪਾਣੀ ਵਾਂਗੂ ਪੈਸਾ ਬਿਹਾਰ ਯੂਪੀ ਜਾ ਰਿਹਾ।
ਬਹੁਤ ਧੱਕਾ ਹੋ ਰਿਹਾ ਪੰਜਾਬ ਨਾਲ। ਇਹ ਕਮਾਲ ਆ ਯਾਰ, ਤੁਸੀਂ ਕਿਤੇ ਤੂੰ ਭਗਵੰਤ ਮਾਨ ਸਾਹਿਬ ਕਿਤੇ ਵੀ ਕਿਸੇ ਵੀ ਆਫਤ 'ਚ ਗਿਣਿਆ ਦੇ ਵੀ ਮੈਂ ਕੁਛ ਦਿੱਤਾ। ਆ ਆ ਪਹਿਲੀ ਆਫਤ ਤਕੜੀ ਆਈ ਸੀ, ਬਿਮਾਰ ਹੋ ਕੇ ਪੈ ਗਏ ਭਾਈ ਸਾਹਿਬ। ਫਿਰ ਤੁਸੀਂ ਸੁਖਬੀਰ ਬਾਦਲ ਤੇ ਵਿਅੰਗ ਕੱਸ ਰਹੇ ਹੋ ਵੀ ਉਹ ਮੰਦਬੁੱਧੀ ਆ ਜੀ, ਉਹਦੇ ਸੰਗਲ ਲਾ ਦਿਓ, ਉਹਦੇ ਐਂ ਕਰ ਦਿਓ, ਉਹ ਕਰ ਦਿਓ। ਬਾਈ ਜੀ, ਜਿਹੜਾ ਫਿਰ ਕੋਈ ਕੁਛ ਕਰੂਗਾ ਲੋਕਾਂ ਨੂੰ ਤਾਂ ਉਹ ਚੰਗਾ ਲੱਗਣੀ ਆ। ਹਾਲਾਂਕਿ ਮੈਂ ਸੁਖਬੀਰ ਬਾਦਲ ਦਾ ਨਹੀਂ ਪੱਖ ਲੈਂਦਾ, ਉਹਨਾਂ ਨੇ ਵੀ ਆਪਦੇ ਰਾਜ 'ਚ ਸਾਰਿਆਂ ਨੂੰ ਵੱਢਿਆ ਤਰਕ ਸਭ ਨੂੰ ਪਤਾ, ਪਰ ਯਾਰ ਹਰ ਟਾਈਮ ਚੁਟਕਲੇ ਨਹੀਂ ਪਸੰਦ, ਉਹ ਵੀ ਸੀਰੀਅਸ ਸਟੇਟ 'ਚ, ਇੱਥੇ ਚੁਟਕਲੇ ਨਹੀਂ ਚੱਲਣੇ।
ਹੁਣ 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 ਦੇ ਹਾਲਾਤ ਕੀ ਕਹਿੰਦੇ ਆ ਵੀ ਤੁਸੀਂ ਸਹਿਣੇ ਦੇ ਹੋ, ਅੱਜ ਤੇ ਸਹਿਣੇ ਪਾਏ ਹੋ, ਤਾਂ ਕੀ ਲੱਗਦਾ ਹੁਣ ਅਗਲਾ ਸਟੈਪ ਕੀ ਹੋ ਸਕਦਾ ਆਪਣੇ ਜਿਹੜਾ ਇਸ ਦੇ ਵਿੱਚ?
ਬਾਈ ਕਮੇਟੀ ਬਣੂਗੀ ਜਾਂ ਪਰਿਵਾਰ ਜਿਵੇਂ ਕਹੂਗਾ, ਅਸੀਂ ਤਾਂ ਹਰ ਕਿਤੇ ਪਹੁੰਚਦੇ ਹਾਂ, ਇਸ ਤਾਂ ਪਰਿਵਾਰ ਦੇ ਹਿਸਾਬ ਨਾਲ ਚੱਲਣਾ, ਜਿਵੇਂ ਉਹ ਕਹਿ ਦੇਣਗੇ ਅਸੀਂ ਸਹਿਮਤ ਹਾਂ। ਬਾਕੀ ਜਿਹੜਾ ਉਹਦਾ ਬਾਈ ਦਾ ਕਤਲ ਹੋਇਆ ਨਾ, ਉਹ ਬੜਾ ਵੱਡਾ ਘਾਟਾ ਨੌਜਵਾਨ।
ਹੂੰ।
ਤੁਸੀਂ ਐਂ ਦੇਖ ਲਓ ਵੀ ਸਾਰਾ ਸਹਿਣਾ ਪਿੰਡ, ਮਜ਼ਦੂਰ ਤੋਂ ਲੈ ਕੇ ਜ਼ਿਮੀਂਦਾਰ ਤੋਂ ਲੈ ਕੇ ਹਰ ਤਰ੍ਹਾਂ ਦਾ ਬੰਦਾ ਇੱਥੇ ਬੈਠਾ ਗਾ।
ਹੂੰ।
ਇੰਨਾ ਲੋਕਾਂ 'ਚ ਪਿਆਰ ਸੀਗਾ, ਬੜਾ ਵਧੀਆ। ਤੁਸੀਂ ਵੀ ਉਹਨੂੰ ਮਿਲਦੇ ਵਰਤਦੇ ਸੀਗੇ, ਬਹੁਤ ਵਧੀਆ ਬੰਦਾ ਸੀਗਾ ਯਾਰ। ਬਹੁਤ ਜ਼ਿਆਦਾ ਧੱਕਾ ਹੋਇਆ ਯਾਰ। ਜੇ ਐਂ ਨੌਜਵਾਨਾਂ ਦੇ ਕਤਲ ਹੁੰਦੇ ਰਹੇ ਤਾਂ ਸਾਰੇ ਦੇਸ਼ ਨੂੰ ਭੱਜਣ ਦੀ ਤਿਆਰੀ ਹੈ, ਕਿਸੇ ਨੇ ਬੋਲਣਾ ਹੀ ਨਹੀਂ ਵੀਰੇ ਵੀ ਆਹ ਕੀ ਹੋ ਰਿਹਾ ਯਾਰ।
ਬਾਈ ਲਾਇਸੈਂਸ ਵੀ ਰਖਵਾ ਲਿਆ ਸੀਗਾ, ਇਹ ਗੱਲ ਚੱਲ ਰਹੀ ਆ ਬਾਈ ਦਾ ਕਿ ਜਦੋਂ
ਅਸਲਾ।
ਹੂੰ
ਅਸਲਾ ਰਖਵਾ ਲਿਆ ਸੀ, ਜਦੋਂ ਉਹਨਾਂ ਨੂੰ ਥ੍ਰੈਟ ਵੀ ਸੀ ਇੰਨੀ ਜ਼ਿਆਦਾ।
ਹੂੰ ਹਾਂ ਬਈ, ਇਹਦੀ ਗੱਲ ਇਹ ਕਰਨੀ ਚਾਹੁੰਦੇ ਆ ਵੀ ਜਦੋਂ ਜ਼ਿਲ੍ਹੇ ਦੇ ਐਸਐਸਪੀ ਨੂੰ ਪਤਾ ਸੀ ਵੀ ਉਹਨੂੰ ਥ੍ਰੈਟ ਆ, ਯਾਰ ਕਮਾਲ ਆ, ਬੰਦੇ ਨੇ ਸਾਰਾ ਪ੍ਰੋਸੀਜਰ ਪਾਸ ਕੀਤਾ, ਫਾਈਲ ਲਈ ਪੈਸਾ ਜਿਹੜਾ ਭਰਨਾ ਹੀ ਸਰਕਾਰੀ ਭਰਿਆ, ਸਾਰਾ ਜੋ ਟ੍ਰਾਇਲ ਹੁੰਦੇ ਆ ਉਹਨੇ ਪੂਰੇ ਕੀਤੇ।
ਹੂੰ ਹੂੰ
ਫੇਰ ਹਾਂ, ਜ਼ਿੰਮੇਵਾਰ ਬੰਦਾ, ਚਲੋ ਠੀਕ ਆ, ਆਮ ਬੰਦਾ ਗਾ, ਉਹ ਤੋਂ ਤੁਸੀਂ ਖੋਲੋ।
ਨਾਲੇ ਜ਼ਿੰਮੇਵਾਰ ਬੰਦਾ। ਹੂੰ
ਨਾਲੇ ਅੱਜ ਤਾਂ ਵੋਟਾਂ ਵੀ ਨਹੀਂ, ਸਰਪੰਚੀ ਐਮਐਲਏ ਦੀਆਂ ਵੋਟਾਂ ਵੇਲੇ ਤਾਂ ਅਕਸਰ ਅਸਲਾ ਜਮ੍ਹਾਂ ਕਰਾਇਆ ਜਾਂਦਾ। ਇਹਦਾ ਤਾਂ ਪੂਰਾ ਪਤਾ ਸੀ, ਸਾਰਾ ਪੰਜਾਬ ਇਹਨੂੰ ਜਾਣਦਾ ਸੀਗਾ ਵੀ ਬਾਈ ਸਰਕਾਰ ਦੇ ਵਿਰੁੱਧ ਬੋਲ ਰਿਹਾ, ਇਕੱਲੀ ਇਹਦੇ ਨਹੀਂ, ਜਿਹੜੀ ਮਰਜ਼ੀ ਸਰਕਾਰ ਆ ਜਾਏ ਉਹਨੇ ਵਿਰੁੱਧ ਉਹ ਬੋਲਦਾ ਸੀ, ਉਹ ਹੱਕ ਸੱਚ ਤੇ ਖੜਦਾ ਸੀਗਾ। ਉਹ ਜਦੋਂ ਉਹਨੂੰ ਸਰਕਾਰ ਨੂੰ ਸਾਰਾ ਪਤਾ ਸੀਗਾ ਵੀ ਯਾਰ ਇਹਦੇ ਤਾਂ ਅਸਲਾ ਜਮ੍ਹਾਂ ਕਰਾਉਣਾ ਤਾਂ ਬਹੁਤ ਵੱਡਾ ਜੁਰਮ ਹੈ, ਇੱਕ ਹਿਸਾਬ ਦਾ ਖਤਰਨਾਕ ਕੰਮ ਹੈ ਇਹ। ਜਦੋਂ ਯਾਰ ਸਾਰਿਆਂ ਨੂੰ ਪਤਾ ਵੀ ਬੰਦਾ ਯਾਰ ਪਬਲਿਕ ਫੇਸ ਆ, ਹਰ ਹੀ ਉਹਨੂੰ ਦੁਨੀਆ ਜਾਣਦੀ ਆ, ਉਹ ਆਪ ਗਏ ਉਹਨੇ ਅਸਲਾ ਬਣਾਈ ਤਾਂ ਹੋਣਾ ਜੇ ਕੋਈ ਥ੍ਰੈਟ ਹੋਇਆ। ਐਂ ਊਂ ਤਾਂ ਅਗਲਾ ਡੇਢ ਦੋ ਲੱਖ ਲਾਉਂਦਾ ਨਹੀਂਗਾ, ਤੇ ਤੁਸੀਂ ਉਹਦਾ ਸਮਾਨ ਖੋਲਿਆ ਯਾਰ, ਐਂ ਬਹੁਤ ਮਾੜੀ ਗੱਲ ਹੈ। ਡੀਜੀਪੀ ਨੂੰ, ਇੱਥੋਂ ਦੇ ਨੂੰ, ਐਸਐਸਪੀ ਨੂੰ, ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਜੇ ਪੰਜਾਬ ਚਲਾਉਣਾ ਤਾਂ ਸੀਰੀਅਸ ਸਟੇਟ ਹੈ ਇਹ, ਉਹ ਜਿਹੇ ਹਿਸਾਬ ਨਾਲ ਚਲਾਇਆ ਜਾਣਾ ਚਾਹੀਦਾ। ਇੱਥੇ ਹਰ ਇੱਕ ਬੰਦੇ ਨੂੰ ਸੁਰੱਖਿਆ ਦਿੱਤੀ ਜਾਣੀ ਚਾਹੀਦੀ ਹੈ। ਪੰਜਾਬ 'ਚ ਕੱਲ੍ਹ ਨੂੰ ਇਹ ਨਾ ਰੌਲਾ ਪੈ ਜੇ ਵੀ ਰਹਿਣ ਯੋਗ ਨਹੀਂ ਰਿਹਾ, ਪਹਿਲਾਂ ਹੀ ਪਿਆ ਖੜਾ ਗਾ, ਉਧਰੋਂ ਬਾਹਰੋਂ ਨਹੀਂ ਕੋਈ ਆ ਕੇ ਰਾਜੀ, ਇੱਧਰੋਂ ਭੱਜੇ ਜਾ ਰਹੇ ਆ। ਕਿਤੇ ਇਹ ਨਾ ਹੋ ਜੇ ਵੀ ਇੱਥੇ ਜਮੀ ਖਾਲੀ ਹੋ ਕੇ ਰਹਿ ਜੇ, ਤੁਹਾਨੂੰ ਵੋਟ ਪਾਉਣ ਵਾਲਾ ਵੀ ਨਾ ਬਚੇ। ਜਿਹੜੇ ਹਿਸਾਬ ਨਾਲ ਨੌਜਵਾਨਾਂ 'ਚ ਡਰ ਦਾ ਮਾਹੌਲ ਆ ਤੇ ਇੱਥੋਂ ਭੱਜ ਰਹੇ ਆ। ਕਿਹੜੇ ਨੂੰ ਮਰਜ਼ੀ ਤੁਸੀਂ ਪੁੱਛ ਲਓ, ਜਿਹੜਾ ਪਲੱਸ ਟੂ ਕਰ ਲੈਂਦਾ, ਮੈਂ ਇੱਥੇ ਰਹਿਣਾ ਨਹੀਂ। ਹਾਲਾਂਕਿ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਏ ਵੀਡੀਓ ਆ ਗਈਆਂ ਵੀ ਪ੍ਰਵਾਸੀਆਂ ਨੂੰ ਭਜਾਓ। ਡੇਢ ਲੱਖ ਦਾ ਇਕੱਠ ਹੋਇਆ ਇੰਗਲੈਂਡ 'ਚ, ਫਰਾਂਸ ਦੀਆਂ ਗਲੀਆਂ 'ਚ ਲੋਕਾਂ ਨੇ ਪ੍ਰਦਰਸ਼ਨ ਕੀਤੇ, ਕੈਨੇਡਾ 'ਚ ਪ੍ਰਦਰਸ਼ਨ ਹੋਇਆ। ਹਾਲਾਂਕਿ ਨੌਜਵਾਨਾਂ ਨੂੰ ਇਹ ਪਤਾ ਲੱਗ ਵੀ ਉੱਥੇ ਗਾਹਾਂ ਕੁਛ ਨਹੀਂ, ਪਰ ਫੇਰ ਵੀ ਲੋਕ ਅੱਜ ਵੀ ਕਹਿ ਰਹੇ ਸੀ ਜਾਣਾ ਬਾਹਰ, ਜਦੋਂ ਇੱਥੇ ਹਾਲਾਤ ਨਹੀਂ ਠੀਕ।
ਜੀ।
ਇਹ ਇਹ ਸਾਰਾ ਮਾਹੌਲ ਬਣ ਰਿਹਾ ਜੋ ਕਿ ਸਰਕਾਰਾਂ ਨੂੰ ਸੋਚਣਾ ਚਾਹੀਦਾ। ਭਗਵਾਨ ਇਹਨਾਂ ਨੂੰ ਤਾਂ ਸਿਰਫ ਸਤਾਈ ਦਿਸ ਰਹੀ ਹੈ ਵੀਰੇ, ਸਤਾਈ ਚ ਐ ਨਹੀਂ ਜਿੱਤਿਆ ਜਾਣਾ।
ਜੀ।
ਤੁਸੀਂ ਕੁਛ ਕਰਕੇ ਵੀ ਦਿਖਾਓ ਲੋਕਾਂ ਨੂੰ।
ਬਿਲਕੁਲ।
ਤੁਹਾਨੂੰ ਲਿਆਂਦਾ ਸੀ ਨਾ ਜਦੋਂ, ਇਹ ਐ ਨਹੀਂ ਸਰਕਾਰ ਚੁਣੀ ਸੀ ਉਦੋਂ, ਜਦੋਂ ਤੁਹਾਨੂੰ ਚੁਣਿਆ ਨਾ, ਤੁਸੀਂ ਗੱਲਾਂ ਬਹੁਤ ਕਰੀਆਂ ਸੀ, ਅਸੀਂ ਗਨਮੈਨ ਨਹੀਂ ਲੈਂਦੇ, ਅਸੀਂ ਆਮ ਘਰਾਂ ਦੇ ਜਵਾਕ ਆ, ਸਰਕਾਰ ਸੱਥਾਂ ਚੱਲੂਗੀ। ਕੀ ਵਾਅਦੇ ਨਹੀਂ ਕਰੇ ਇਹਨਾਂ ਨੇ? ਇਹਦਾ ਇੱਥੋਂ ਤੱਕ ਵਾਅਦੇ ਕਰੀ ਬੈਠੇ ਸੀ, ਇੱਕ ਪਿੰਡ ਨੂੰ ਦੋ ਦੋ ਖੇਤੀਬਾੜੀ ਅਫਸਰ ਹੀ ਦੇ ਦਾਂਗੇ, ਪਟਵਾਰੀ ਵੀ, ਰਜਿਸਟਰੀਆਂ, ਮਾਸਟਰ, ਡਾਕਟਰ ਸਾਰੇ ਪਿੰਡਾਂ 'ਚ ਆਇਆ ਕਰਨ।
ਜੀ।
ਕਿੱਥੋਂ ਤੱਕ ਸੀ? ਮੂੰਹ 'ਚ ਬੁਰਕੀ ਪਾਉਣ ਦੀ ਗੱਲ ਕਰੀ ਵੀ ਸੀ ਤੇ ਇੱਕ ਵੀ ਕੰਮ ਨਹੀਂ ਹੋਇਆ। ਹੂੰ ਹਾਂ।
ਜੀ, ਧੰਨਵਾਦ ਬਾਈ।
ਸ਼ੁਕਰੀਆ ਸਮਾਂ ਦੇਣ ਲਈ।
ਜਿਉਂਦੇ ਰਹੋ।